ਲੋਕਾਂ ਦੀਆਂ ਮੰਮੀਆਂ ਨਾਲ ਗੱਲ ਕਰਨ ਦੇ ਸ਼ੌਕੀਨ ਇਹ ਇਨ- ਸਬ ਇੰਸਪੈਕਟਰ, ਫੋਨ ਤੇ ਰਿਸ਼ਵਤ ਦੀ ਮੰਗ ਕਰਨ ਵਾਲੇ ਸਬ ਇੰਸਪੈਕਟਰ ਦੀ ਆਡੀਓ ਵਾਇਰਲ ਹੋਣ ਤੋਂ ਬਾਅਦ ਡੀਐਸਪੀ ਨੇ ਕੀਤਾ ਸਸਪੈਂਡ। ਖਬਰ ਬਟਾਲਾ ਤੋਂ ਆ। ਪੁਲਿਸ ਜ਼ਿਲ੍ਹਾ ਬਟਾਲਾ ਦੀ ਆਉਂਦੇ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਤਾਇਨਾਤ ਸਬ ਇੰਸਪੈਕਟਰ ਪਲਵਿੰਦਰ ਸਿੰਘ ਦੀ ਸੋਸ਼ਲ ਮੀਡੀਆ ਦੇ ਅੱਗ ਦੀ ਤਰ੍ਹਾਂ ਫੋਨ ਕਾਲ ਦੀ ਰਿਕਾਰਡਿੰਗ ਵਾਇਰਲ ਹੋ ਰਹੀ ਸੀ, ਜਿਸ ਵਿੱਚ ਸਬ ਇੰਸਪੈਕਟਰ ਕਿਸੇ ਕੇਸ ਨੂੰ ਸੈਟਲ ਕਰਨ ਲਈ ਦੋਸ਼ੀਆਂ ਕੋਲੋਂ ਰਿਸ਼ਵਤ ਦੀ ਮੰਗ ਕਰ ਰਿਹਾ ਸੀ, ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰ ਰਿਹਾ ਸੀ। ਆਡੀਓ ਵਾਇਰਲ ਹੋਣ ਤੋਂ ਬਾਅਦ ਹਰਕਤ ਵਿੱਚ ਆਏ ਪੁਲਿਸ ਵਿਭਾਗ ਨੇ ਉਕਤ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੂੰ ਮੁਅੱਤਲ ਕਰ ਦਿੱਤਾ ਹੈ। ਜਾਣਕਾਰੀ ਦਿੰਦਿਆਂ ਵਿਪਨ ਕੁਮਾਰ ਪੀਪੀਐਸ ਉਪ ਕਪਤਾਨ ਫਤਿਹਗੜ੍ਹ ਚੂੜੀਆਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਕਤ ਸਬ ਇੰਸਪੈਕਟਰ ਪਲਵਿੰਦਰ ਸਿੰਘ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਤੈਨਾਤ ਸੀ, ਜੋ ਕਿ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਦਰਜ ਮੁਕੱਦਮਾ ਅਠਾਰਾਂ ਵੀਹ ਸੌ ਪੱਚੀ ਦੀ ਤਫਤੀਸ਼ੀ ਅਫਸਰ ਸੀ, ਜਿਸ ਵਿੱਚ ਸਬ ਇੰਸਪੈਕਟਰ ਇਸ ਕੇਸ ਨੂੰ ਸੈਟਲ ਕਰਨ ਲਈ ਫੋਨ ਤੇ ਦੋਸ਼ੀਆਂ ਕੋਲੋਂ ਪੈਸਿਆਂ ਦੀ ਮੰਗ ਕਰ ਰਿਹਾ ਸੀ, ਜਿਸ ਦੀ ਆਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਸਬ ਇੰਸਪੈਕਟਰ ਨੂੰ ਮੁਅੱਤਲ ਕਰਕੇ ਉਸ ਦੇ ਖਿਲਾਫ ਵਿਭਾਗੀ ਜਾਂਚ ਸ਼ੁਰੂ ਕਰ ਦਿੱਤੀ ਹੈ। ਵਿਭਾਗੀ ਜਾਂਚ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਭਗਵੰਤ ਮਾਨ ਸਰਕਾਰ ਕਾਰਵਾਈ ਜ਼ਰੂਰ ਕਰੇਗੀ। ਦੂਸਰੀ ਖਬਰ ਵੀ ਬਟਾਲਾ ਤੋਂ ਹੀ ਸਾਹਮਣੇ ਆ ਰਹੀ ਹੈ। ਸੋ ਦੇਸ਼ ਸੇਵਕ ਦੇ ਹਵਾਲੇ ਨਾਲ ਆ ਤੁਹਾਨੂੰ ਖਬਰ ਦੱਸ ਰਹੇ ਹਾਂ। ਹਾਈ ਕੋਰਟ ਦੀ ਸਖਤੀ ਮਗਰੋਂ ਸਾਹਮਣੇ ਆਇਆ ਪੁਲਿਸ ਤੇ ਅਪਰਾਧੀ ਗੱਠਜੋੜ, ਏਐਸਆਈ ਮੁਅੱਤਲ, ਡੀਐਸਪੀ ਸਿਟੀ ਥਾਣਾ ਅ, ਸਿਟੀ ਬਟਾਲਾ ਖਿਲਾਫ ਕਾਰਨ ਦੱਸੋ ਨੋਟਿਸ ਜਾਰੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਬਟਾਲਾ ਪੁਲਿਸ ਦੇ ਵਿਰੁੱਧ ਦਿਖਾਈ ਗਈ ਸਖਤੀ ਕਾਰਨ ਐਸਐਸਪੀ ਬਟਾਲਾ ਵੱਲੋਂ ਇੱਕ ਏਐਸਆਈ ਜਗਤਾਰ ਸਿੰਘ ਨੂੰ ਮੁਅੱਤਲ ਕੀਤਾ ਗਿਆ ਹੈ। ਡੀਐਸਪੀ ਸਿਟੀ ਬਟਾਲਾ ਸੰਜੀਵ ਕੁਮਾਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਕਿ ਸਾਲ ਵੀਹ ਸੌ ਚੌਵੀ ਵਿੱਚ ਬਟਾਲਾ ਪੁਲਿਸ ਦੇ ਥਾਣਾ ਸਿਟੀ ਵਿੱਚ ਹਾਈਵੇ ਅਥਾਰਟੀ ਇੰਡੀਆ ਨਾਲ ਹੋਈ ਸਤਾਸੀ ਲੱਖ ਦੀ ਠੱਗੀ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਸ ਮੁਕੱਦਮੇ ਦੀ ਇੱਕ ਦੋਸ਼ੀ ਕੁਲਵਿੰਦਰ ਕੌਰ ਨੇ ਮੁਕੱਦਮੇ ਦੀ ਚਾਰਜ ਸ਼ੀਟ ਸਮੇਂ ਦਾਖਲ ਨਾ ਕਰਨ, ਸਮੇਂ ਸਿਰ ਨਾ ਕਰਨ ਕਰਕੇ ਆਪਣੀ ਡਿਫਾਲਟਰ ਜ਼ਮਾਨਤ ਦੀ ਅਰਜ਼ੀ ਹਾਈ ਕੋਰਟ ਵਿੱਚ ਦਾਇਰ ਕੀਤੀ ਸੀ, ਜਿਸ ਤੇ ਸੁਣਵਾਈ ਕਰਦਿਆਂ ਜਸਟਿਸ ਐਨ ਐਸ ਸ਼ੇਖਾਵਤ ਨੇ ਇਸ ਕੇਸ ਦੀ ਮੈਰਿਟ ਤੇ ਮਹੱਤਵਪੂਰਨ ਟਿੱਪਣੀਆਂ ਕੀਤੀਆਂ। ਜਸਟਿਸ ਸ਼ੇਖਾਵਤ ਨੇ ਇਸ ਕੇਸ ਵਿੱਚ ਐਸਐਸਪੀ ਬਟਾਲਾ ਨੂੰ ਤਲਬ ਕਰਕੇ ਕੇਸ ਦੀ ਸਟੇਟਸ ਰਿਪੋਰਟ ਮੰਗੀ ਸੀ। ਇਸ ਕੇਸ ਦੀ ਚਾਰਜ ਸ਼ੀਟ ਸਮੇਂ ਤੇ ਹੇਠਲੀ ਅਦਾਲਤ ਵਿੱਚ ਨਾ ਪੇਸ਼ ਕਰਨ ਤੇ ਦੋਸ਼ੀਆਂ ਨਾਲ ਮਿਲੀ ਭੁਗਤ ਕਰਨ ਵਾਲੇ ਦੋਸ਼ੀ ਅਫਸਰਾਂ ਵਿਰੁੱਧ ਵਿਭਾਗੀ ਕਾਰਵਾਈ ਕਰਨ ਬਾਰੇ ਹੁਕਮ ਦਿੱਤੇ ਸਨ। ਤੇਰਾਂ ਫਰਵਰੀ ਨੂੰ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਵੱਲੋਂ ਅ, ਦਾਇਰ ਕੀਤੀ ਸਟੇਟਸ ਰਿਪੋਰਟ ਬਾਰੇ ਕੋਰਟ ਨੇ ਕਿਹਾ ਸੀ ਕਿ ਐਸਐਸਪੀ ਬਟਾਲਾ ਕਿਸੇ ਛੁਪੇ ਹੋਏ ਦਬਾਅ ਕਾਰਨ ਦੋਸ਼ੀ ਐਸਐਚਓ ਰੈਂਕ ਦੇ ਸੀਨੀਅਰ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਲਈ ਡਰ ਰਿਹਾ ਹੈ। ਸਿਰਫ ਇੱਕ ਏਐਸਆਈ ਰੈਂਕ ਦੇ ਅਫਸਰ ਖਿਲਾਫ ਕਾਰਵਾਈ ਕੀਤੀ ਗਈ ਹੈ। ਕੋਰਟ ਨੇ ਐਸਐਸਪੀ ਕੋਲੋਂ ਦੋਸ਼ੀ ਅਫਸਰਾਂ ਵਿਰੁੱਧ ਕਾਰਵਾਈ ਕਰਨ ਵਿੱਚ ਫੇਲ ਹੋਣ ਬਾਰੇ ਸਫਾਈ ਮੰਗੀ ਤੇ ਡੀਐਸਪੀ ਪੰਜਾਬ ਕੋਲੋਂ ਡੀਜੀਪੀ ਪੰਜਾਬ ਕੋਲੋਂ ਉਸਦੇ ਅਫਸਰ ਵਿੱਚ ਅਫਸਰਾਂ ਵਿੱਚ ਚੱਲ ਰਹੇ ਝਗੜੇ ਤੇ ਐਸਐਸਪੀ ਵੱਲੋਂ ਚਾਰ ਦੋਸ਼ੀ ਸੀਨੀਅਰ ਅਫਸਰਾਂ ਵਿਰੁੱਧ ਕਾਰਵਾਈ ਨਾ ਕਰਨ ਦੇ ਸੰਬੰਧ ਤੇ ਅਪਰਾਧ ਵਿੱਚ ਰਾਸ਼ਟਰੀ ਹਾਈਵੇ ਅਥਾਰਟੀ ਦੇ ਅਫਸਰਾਂ ਦੀ ਭੂਮਿਕਾ ਦੀ ਜਾਂਚ ਕਰਨ ਲਈ ਕਿਹਾ ਸੀ। ਕੋਰਟ ਨੇ ਦੁਬਾਰਾ ਤੋਂ ਐਸਐਸਪੀ ਬਟਾਲਾ ਨੂੰ ਤਲਬ ਕੀਤਾ ਸੀ। ਦੁਬਾਰਾ ਤੋਂ ਇੱਕੀ ਫਰਵਰੀ ਨੂੰ ਐਸਐਸਪੀ ਬਟਾਲਾ ਵੱਲੋਂ ਦਾਇਰ ਕੀਤੇ ਹਲਫਨਾਮੇ ਹਲਫੀਆ ਬਿਆਨ ਵਿੱਚ ਐਸਐਸਪੀ ਵੱਲੋਂ ਇਸ ਕੇਸ ਦੀ ਤਫਤੀਸ਼ੀ ਅਫਸਰ ਏਐਸਆਈ ਜਗਤਾਰ ਸਿੰਘ ਨੂੰ ਮੁਅੱਤਲ ਕਰਨ ਬਾਰੇ ਤੇ ਉਸ ਸਮੇਂ ਦੇ ਐਸਐਚਓ ਬਲਵਿੰਦਰ ਸਿੰਘ ਵੱਲੋਂ ਇਸ ਮਾਮਲੇ ਸੰਬੰਧੀ ਡੀਜੀਪੀ ਨੂੰ ਸੂਚਿਤ ਕਰਨ ਬਾਰੇ ਦੱਸਿਆ ਗਿਆ ਹੈ। ਇਸ ਇਸ ਕੇਸ ਵਿੱਚ ਸੀਨੀਅਰ ਅਫਸਰ ਸੰਜੀਵ ਕੁਮਾਰ ਪੀਪੀਐਸ ਡੀਐਸਪੀ ਸਿਟੀ ਬਟਾਲਾ ਨੂੰ ਇਸ ਸੰਬੰਧ ਵਿੱਚ ਕਾਰਨ ਦੱਸੋ ਨੋਟਿਸ ਜਾਰੀ ਕਰਨ ਦੀ ਗੱਲ ਕਹੀ ਗਈ ਹੈ। ਹੁਣ ਐਸਐਸਪੀ ਬਟਾਲਾ ਵੱਲੋਂ ਡੀਐਸਪੀ ਨੂੰ ਜਾਰੀ ਕੀਤੇ ਨੋਟਿਸ ਅਤੇ ਡੀਐਸਪੀ ਖਿਲਾਫ ਕੀ ਕਾਰਵਾਈ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਮਾਨਯੋਗ ਹਾਈ ਹਾਈ ਕੋਰਟ ਵੱਲੋਂ ਬਟਾਲਾ ਪੁਲਿਸ ਦੀ ਕਾਰਗੁਜ਼ਾਰੀ ਤੇ ਦਿੱਤੀਆਂ ਮਹੱਤਵਪੂਰਨ ਟਿੱਪਣੀਆਂ ਕਾਰਨ ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਪੁਲਿਸ ਤੇ ਅਪਰਾਧੀਆਂ ਦੇ ਗੱਠਜੋੜ ਸਾਹਮਣੇ ਆਇਆ ਹੈ।